ਪੰਜਾਬ ਦੇ ਵਿੱਚ ਹਰਿਆਣਾ, ਰਾਜਸਥਾਨ, ਯੂਪੀ, ਤਾਮਿਲਨਾਡੂ ਵਗੈਰਾ ਜਿਹੜੀਆਂ ਸਟੇਟਸ ਨੇ, ਉਹਨਾਂ ਸਾਰੀਆਂ ਸਟੇਟਸ ਦੇ ਵਿੱਚ ਇਹਦੀ ਜਿਹੜੀ ਕਮਰਸ਼ੀਅਲ ਪੱਧਰ ਤੇ ਖੇਤੀ ਕੀਤੀ ਜਾਂਦੀ ਆ। ਜਿਵੇਂ ਆਪਾਂ ਕਣਕ, ਝੋਨਾ ਖੁੱਲੇ, ਮੰਨ ਲਓ ਜਿਹਨੂੰ ਕੋਈ ਵੀ ਅਸੀਂ ਮੋਡੀਫਾਈ ਨਹੀਂ ਕਰਨਾ ਐਨਵਾਇਰਮੈਂਟ ਨੂੰ, ਉਸੇ ਤਰ੍ਹਾਂ ਜਿਹੜਾ ਇਹ ਵੀ ਫੁੱਲ ਆ ਉਹ ਖੇਤ ਦੇ ਵਿੱਚ ਓਪਨ ਦੇ ਵਿੱਚ ਉਗਾਉਣ ਦੇ ਲਈ ਯੋਗ। ਅਕਤੂਬਰ ਦੇ ਵਿੱਚ ਇਹਦੀ ਪਲਾਂਟਿੰਗ ਸ਼ੁਰੂ ਕਰਦੇ ਹਾਂ। ਅਕਤੂਬਰ, ਨਵੰਬਰ ਜਾਂ ਕਹਿ ਲਓ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਵੀ ਇਹਦੀ ਆਪਾਂ ਪਲਾਂਟਿੰਗ ਕਰ ਸਕਦੇ ਹਾਂ। ਇਹ ਜਨਵਰੀ ਐਂਡ ਤੋਂ ਸਾਨੂੰ ਇਹਦੇ ਫੁੱਲ ਸ਼ੁਰੂ ਹੋ ਜਾਂਦੇ ਨੇ। ਜਨਵਰੀ ਦਾ ਕਹਿ ਲਓ ਥਰਡ ਵੀਕ, ਸੈਕਿੰਡ ਦੇ ਵਿੱਚ ਵੀ ਕੁਝ ਵੈਰਾਈਟੀਆਂ ਆ ਜਾਂਦੀਆਂ ਨੇ ਤੇ ਮਾਰਚ ਅਪ੍ਰੈਲ ਦੇ ਪਹਿਲੇ ਹਫ਼ਤੇ ਤੱਕ ਜਿਹੜੇ ਫੁੱਲ ਨੇ ਉਹ ਖਿਲਦੇ ਰਹਿੰਦੇ ਨੇ। ਸਾਡੇ ਪੀਏਯੂ ਦੇ ਫਲੋਰੀਕਲਚਰ ਡਿਪਾਰਟਮੈਂਟ ਵੱਲੋਂ ਸੱਤ ਵੈਰਾਈਟੀਆਂ ਮਤਲਬ ਡਿਵੈਲਪ ਕੀਤੀਆਂ ਗਈਆਂ ਨੇ, ਜਿਹੜੀਆਂ ਕਿ ਵੱਖ-ਵੱਖ ਰੰਗਾਂ ਦੇ ਵਿੱਚ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਅੱਜ ਗੱਲ ਕਰਾਂਗੇ Gladiolus ਬਾਰੇ ਕਿ ਕਿਸ ਪ੍ਰਕਾਰ ਦੇ ਨਾਲ ਇਸ ਦੀ ਜਿਹੜੀ ਖੇਤੀ ਕੀਤੀ ਜਾਂਦੀ ਹੈ। ਅਕਸਰ ਤੁਸੀਂ ਆਪਣੇ ਬਰਥਡੇ, ਐਨੀਵਰਸਰੀ ਦੇ ਮੌਕੇ ਤੇ ਬਹੁਤ ਸਾਰੇ ਬੁੱਕੇ ਜਿਹੜੇ ਮੈਂ ਯਾਰਾਂ ਦੋਸਤਾਂ ਨੂੰ, ਫਰੈਂਡਸ, ਆਪਣੀ ਫੈਮਿਲੀ ਦੇ ਵਿੱਚ ਗਿਫਟ ਕਰਦੇ ਹੈਗੇ ਹੋ। ਕਿ ਤੁਸੀਂ ਜਾਣਦੇ ਹੋ ਇਸ ਦੀ ਖੇਤੀ ਕਿਸ ਤਰ੍ਹਾਂ ਕੀਤੀ ਜਾਂਦੀ ਹੈਗੀ ਹੈ? ਸਾਡੇ ਨਾਲ ਗੱਲ ਕਰਨ ਮੌਜੂਦ ਨੇ ਕਿਰਨਜੀਤ ਟੱਟ ਮੈਮ, ਜੋ ਜਾਣਦੇ ਉਹਨਾਂ ਤੋਂ, ਜੋ ਕਿ ਕਹਿ ਲਓ ਕਿ ਪ੍ਰਿੰਸੀਪਲ ਸਾਇੰਟਿਸਟ ਹੈਗੇ ਨੇ ਫਲੋਰੀਕਲਚਰ ਡਿਪਾਰਟਮੈਂਟ ਦੇ ਵਿੱਚ, ਤੇ ਆਓ ਫਿਰ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, thank you. Gladiolus ਜਿਹੜਾ ਇੱਕ ਫੁੱਲ ਆ, ਜਿਵੇਂ ਆਪਾਂ ਤੁਸੀਂ ਫਲੋਰੀਕਲਚਰ ਦੇ ਨਾਲ ਰਿਲੇਟਡ ਗੱਲ ਕਰ ਰਹੇ ਹੋ, ਤੇ ਇਹ ਡੰਡੀ ਵਾਲਾ ਫੁੱਲ ਆ, ਇੰਪੋਰਟੈਂਟ ਫੁੱਲਾਂ ਦੇ ਵਿੱਚੋਂ ਆਉਂਦਾ, ਕੱਟ ਫਲਾਰ ਕਹਿ ਦਿੰਦੇ ਆਪਾਂ ਇਹਨੂੰ। ਵੈਸੇ ਡੰਡੀ ਵਾਲੇ ਫੁੱਲ ਨੂੰ ਆਮ ਲੋਕ ਘੱਟ ਸਮਝਦੇ ਨੇ ਤੇ ਇਹ ਕਾਫੀ ਮਹੱਤਵਪੂਰਨ ਫੁੱਲ ਆ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਹਰਿਆਣਾ, ਰਾਜਸਥਾਨ, ਯੂਪੀ, ਤਾਮਿਲਨਾਡੂ ਵਗੈਰਾ ਜਿਹੜੀਆਂ ਸਟੇਟਸ ਨੇ, ਉਹਨਾਂ ਸਾਰੀਆਂ ਸਟੇਟਸ ਦੇ ਵਿੱਚ ਇਹਦੀ ਜਿਹੜੀ ਕਮਰਸ਼ੀਅਲ ਪੱਧਰ ਤੇ ਖੇਤੀ ਕੀਤੀ ਜਾਂਦੀ ਆ। ਇਸੇ ਤਰ੍ਹਾਂ ਜਿਵੇਂ ਆਪਾਂ ਅੱਜ ਗੱਲ ਕਰ ਰਹੇ ਹਾਂ, ਜਿਵੇਂ ਤੁਸੀਂ ਦੱਸ ਹੀ ਰਹੇ ਹੋ ਕਿ Gladiolus ਨੂੰ ਆਪਾਂ ਕਿਹੜੇ ਕਿਹੜੇ ਚੀਜ਼ਾਂ ਲਈ ਵਰਤ ਸਕਦੇ ਹਾਂ, ਤੇ ਇਹਦੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਇਹਦੀਆਂ ਕਲਚਰਲ ਪ੍ਰੈਕਟਿਸਿਸ ਬਾਰੇ ਵੀ ਗੱਲਬਾਤ ਕਰਾਂਗੇ, ਜਿਵੇਂ ਇਹਨੂੰ ਕਿਸ ਤਰ੍ਹਾਂ ਉਗਾਇਆ ਜਾਂਦਾ ਵਾ, ਕਦੋਂ ਇਹਦੇ ਫੁੱਲ ਆਉਂਦੇ ਆ, ਕਿਹੜਾ ਇਹਦਾ ਸਹੀ ਟਾਈਮ ਆ ਪਲਾਂਟਿੰਗ ਦਾ, ਤੇ ਇਸੇ ਤਰ੍ਹਾਂ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਕਿਸਮਾਂ ਹੁੰਦੀਆਂ ਨੇ। ਤੇ ਸਭ ਤੋਂ ਪਹਿਲਾਂ ਜੇ ਮੈਂ ਇਹਦੀ ਗੱਲ ਕਰਾਂ, ਸਭ ਤੋਂ ਜਿਹੜੀ ਇੰਪੋਰਟੈਂਟ ਆ ਆਪਾਂ ਨੂੰ ਇਹਦਾ, ਕੋਈ ਵੀ ਫਾਰਮਰ ਆ ਜਾਂ ਵੈਸੇ ਵੀ ਕੋਈ ਲੋਕ ਉੱਦਾਂ ਘਰਾਂ 'ਚ ਵੀ ਲਗਾਉਂਦੇ ਨੇ, ਉਹਨਾਂ ਦੇ ਲਈ ਵੀ ਜਿਹੜਾ ਇਹਨਾਂ ਦਾ ਪਲਾਂਟਿੰਗ ਟਾਈਮ ਆ, ਆਪਾਂ ਅਕਤੂਬਰ ਦੇ ਵਿੱਚ ਇਹਦੀ ਪਲਾਂਟਿੰਗ ਸ਼ੁਰੂ ਕਰਦੇ ਹਾਂ। ਅਕਤੂਬਰ, ਨਵੰਬਰ ਜਾਂ ਕਹਿ ਲਓ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਵੀ ਇਹਦੀ ਆਪਾਂ ਪਲਾਂਟਿੰਗ ਕਰ ਸਕਦੇ ਹਾਂ, ਠੀਕ ਆ। ਤੇ ਇਸੇ ਤਰ੍ਹਾਂ ਜਦੋਂ ਆਪਾਂ ਇਹਦੀ ਫੁੱਲ ਦੀ ਗੱਲ ਕਰੀਏ ਤਾਂ ਇਹ ਜਨਵਰੀ ਐਂਡ ਤੋਂ ਸਾਨੂੰ ਇਹਦੇ ਫੁੱਲ ਸ਼ੁਰੂ ਹੋ ਜਾਂਦੇ ਨੇ। ਜਨਵਰੀ ਦਾ ਕਹਿ ਲਓ ਥਰਡ ਵੀਕ, ਸੈਕਿੰਡ ਦੇ ਵਿੱਚ ਵੀ ਕੁਛ ਵੈਰਾਈਟੀਆਂ ਆ ਜਾਂਦੀਆਂ ਨੇ ਤੇ ਮਾਰਚ ਅਪ੍ਰੈਲ ਦੇ ਪਹਿਲੇ ਹਫ਼ਤੇ ਤੱਕ ਜਿਹੜੇ ਫੁੱਲ ਨੇ ਉਹ ਖਿਲਦੇ ਰਹਿੰਦੇ ਨੇ।
ਜੀ।
ਸੋ ਮੈਮ, ਅਗਰ ਗੱਲ ਕਰੀਏ ਜਦੋਂ ਇਹ ਕਿੰਨੇ ਦਿਨ ਦਾ ਪੀਰੀਅਡ ਹੁੰਦਾ ਇਹਦਾ ਜੋ ਕਿ ਖਿਲੇ ਰਹਿੰਦੇ ਨੇ, ਉਸ ਤੋਂ ਬਾਅਦ ਫਿਰ ਵੇਸਟ ਹੋ ਜਾਂਦੇ ਨੇ, ਕਿੰਨੇ ਦਿਨ ਤੱਕ ਖਿੜੇ ਰਹਿੰਦੇ ਨੇ?
ਹਾਂਜੀ, ਜਿਵੇਂ ਆਪਾਂ ਇਹਦੀ ਪਲਾਂਟਿੰਗ ਅਕਤੂਬਰ, ਨਵੰਬਰ ਜਾਂ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਕਰਦੇ ਹਾਂ ਨਾ, ਅਤੇ ਨਾਲ ਹੀ ਸਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਫਾਰਮਰ ਨੂੰ ਜਾਂ ਵੈਸੇ ਲੋਕ ਘਰਾਂ 'ਚ ਲਗਾਉਂਦੇ ਨੇ, ਇਹਦੀ ਇੱਕ ਗੱਠਾ, ਇਹਨੂੰ ਆਪਾਂ ਵੈਸੇ ਬੋਟੈਨੀਕਲੀ ਕੌਰਮ ਕਹਿੰਦੇ ਹਾਂ ਜਾਂ ਆਮ ਤੌਰ 'ਤੇ ਆਪਾਂ ਇਹਨੂੰ ਗੱਠਾ ਹੀ ਕਹਿੰਦੇ ਹਾਂ, ਗੰਢਾ ਜਾਂ ਗੱਠਾ ਕਹਿੰਦੇ ਨੇ, ਜਿਹਦੇ ਤੋਂ ਆਪਾਂ ਇਹਨੂੰ ਉਗਾਉਂਦੇ ਹਾਂ।
ਜੀ ਜੀ
ਅਤੇ ਇੱਕ ਜਿਹੜਾ ਗੱਠਾ ਵਾ ਉਹਦੇ ਉੱਤੋਂ ਇੱਕ ਹੀ ਸਪਾਈਕ ਆਉਂਦੀ ਆ, ਅਤੇ ਇਸੇ ਤਰ੍ਹਾਂ ਨਾਲ ਹੀ ਉਹਦੇ ਛੋਟੇ ਛੋਟੇ ਹੋਰ ਗੰਢੀਆਂ ਬਣਦੀਆਂ ਰਹਿੰਦੀਆਂ ਨੇ, ਜਿਨ੍ਹਾਂ ਨੂੰ ਆਪਾਂ ਅੱਗੇ ਕਮਰਸ਼ੀਅਲੀ ਵਧਾਉਣ ਦੇ ਲਈ ਵਰਤਦੇ ਹਾਂ।
ਜੀ। ਤਾਂ ਮੈਮ, ਇਹਨਾਂ ਦੇ ਬੇਸਿਕਲੀ ਕਿੰਨੇ ਵੈਰਾਈਟੀਆਂ ਇਹਦੇ ਹੁੰਦੀਆਂ ਔਰ ਕਿੰਨੇ ਤਰ੍ਹਾਂ ਦੇ ਕਲਰ ਜਿਹੜੇ ਇਹਦੇ 'ਚ ਪਾਏ ਜਾਂਦੇ ਨੇ?
ਹਾਂਜੀ, ਇਹਦੇ ਵਿੱਚ ਜਿਵੇਂ ਹੁਣ ਸਾਡੇ ਡਿਪਾਰਟਮੈਂਟ ਦੇ ਵਿੱਚ ਕੁਛ ਅਸੀਂ ਨਵੀਆਂ ਵਰਾਇਟੀਆਂ ਵੀ ਡਿਵੈਲਪ ਕੀਤੀਆਂ ਨੇ, ਅਤੇ ਸਾਡੇ ਪੀ ਏ ਯੂ ਦੇ ਫਲੋਰੀਕਲਚਰ ਡਿਪਾਰਟਮੈਂਟ ਵੱਲੋਂ ਸੱਤ ਵਰਾਇਟੀਆਂ ਮਤਲਬ ਡਿਵੈਲਪ ਕੀਤੀਆਂ ਗਈਆਂ ਨੇ, ਜਿਹੜੀਆਂ ਕਿ ਵੱਖ-ਵੱਖ ਰੰਗਾਂ ਦੇ ਵਿੱਚ ਨੇ, ਅਤੇ ਇਹਨਾਂ ਦੇ ਵਿੱਚੋਂ ਦੋ ਪੀਲੇ ਰੰਗ ਦੇ ਵਿੱਚ ਨੇ ਅਤੇ ਦੋ ਇਸੇ ਤਰ੍ਹਾਂ ਔਰੇਂਜ ਦੇ ਵਿੱਚ ਨੇ, ਇੱਕ ਪਿੰਕ 'ਚ ਆ, ਇੱਕ ਮੈਰੂਨ ਕਲਰ ਕਲਰ ਦੇ ਵਿੱਚ ਆ।
ਜੀ ਜੀ। ਸੋ ਮੈਮ, ਅੱਜ ਦਾ ਅਗਰ ਗੱਲ ਕਰੀਏ, ਅੱਜ ਦੇ ਸਮੇਂ 'ਚ ਤਾਂ ਬਿਜ਼ਨਸ ਜਿਹੜਾ ਲੱਖਾਂ ਦਾ ਹੋ ਚੁੱਕਿਆ ਇਸ ਸਮੇਂ, ਕਿਉਂਕਿ ਨਾ ਕੇਵਲ ਦੇ ਵਾਸਤੇ ਇਸਤੇਮਾਲ ਕੀਤਾ ਜਾਂਦਾ ਬਲਕਿ ਵੱਡੇ ਵੱਡੇ ਰਿਜ਼ੋਰਟਾਂ ਦੇ, ਵੱਡੇ ਵੱਡੇ ਪੈਲੇਸਾਂ ਦੇ ਸਾਜ ਸਜਾਵਟ ਯਾਨੀ ਕਿ ਡੈਕੋਰੇਸ਼ਨ ਵਾਸਤੇ ਵੀ ਇਸਤੇਮਾਲ ਕੀਤਾ ਜਾਂਦਾ ਉਹਨੂੰ।
ਹਾਂਜੀ, ਇਹਦੇ ਵਿੱਚ ਇਸ ਤਰ੍ਹਾਂ ਜੀ, ਜਿਵੇਂ ਆਪਾਂ ਕਹਿ ਰਹੇ ਹਾਂ ਵੀ ਇਹ ਕਮਰਸ਼ੀਅਲ ਪੰਜਾਬ ਦੇ ਵਿੱਚ ਕਿਉਂ ਇਹਦੀ ਖੇਤੀ ਹੋ ਰਹੀ ਆ, ਇਸ ਫੁੱਲ ਦੀ ਸਾਨੂੰ ਇਹ ਐਡਵਾਂਟੇਜ ਆ ਕਿ ਇਹਨੂੰ ਆਪਾਂ ਓਪਨ ਫੀਲਡ ਦੇ ਵਿੱਚ ਇਹਦੀ ਕਲਟੀਵੇਸ਼ਨ ਕਰ ਸਕਦੇ ਹਾਂ। ਜਿਵੇਂ ਆਪਾਂ ਕਣਕ ਝੋਨਾ ਖੁੱਲ੍ਹੇ, ਮਤਲਬ ਜਿਹਨੂੰ ਕੋਈ ਵੀ ਅਸੀਂ ਮੋਡੀਫਾਈ ਨਹੀਂ ਕਰਨਾ ਇਨਵਾਇਰਮੈਂਟ ਨੂੰ, ਉਸੇ ਤਰ੍ਹਾਂ ਜਿਹੜਾ ਇਹ ਵੀ ਫੁੱਲ ਆ ਉਹ ਖੇਤ ਦੇ ਵਿੱਚ ਓਪਨ ਦੇ ਵਿੱਚ ਉਗਾਉਣ ਦੇ ਲਈ ਯੋਗ ਆ।
ਜੀ
ਅਤੇ ਹਮੇਸ਼ਾ ਹੀ ਜਿਹੜੀਆਂ ਇੱਦਾਂ ਦੀਆਂ ਕਰੋਪ ਹੁੰਦੀਆਂ ਨੇ ਜਿਨ੍ਹਾਂ 'ਤੇ ਇਨਵੈਸਟਮੈਂਟ, ਇਨੀਸ਼ੀਅਲ ਇਨਵੈਸਟਮੈਂਟ ਘੱਟ ਹੋਵੇ, ਉਹ ਹਮੇਸ਼ਾ ਪੋਪੂਲਰ ਹੁੰਦੀਆਂ ਨੇ। ਅਤੇ ਦੂਜਾ ਗਾ ਇਹ ਵੀ ਆ ਇਹਦੇ ਵਿੱਚ ਮਤਲਬ ਥੋੜ੍ਹਾ ਜਿਹਾ ਇਹ ਕਰੋਪ ਘੱਟ ਹੀ ਟਾਈਮ ਲੈਂਦੀ ਆ ਆਉਣ ਨੂੰ, ਜਿਵੇਂ ਤਿੰਨ ਮਹੀਨਿਆਂ ਬਾਅਦ ਇਹਦਾ ਫੁੱਲ ਆ ਜਾਂਦਾ, ਅਤੇ ਇਸੇ ਤਰ੍ਹਾਂ ਫਾਰਮਰ ਨੂੰ ਕਹਿ ਲਓ ਤਿੰਨ ਮਹੀਨੇ ਬਾਅਦ ਇਨਕਮ ਆਉਣੀ ਸ਼ੁਰੂ ਹੋ ਜਾਂਦੀ ਆ।
ਜੀ ਜੀ। ਸੋ ਤੁਸੀਂ ਕਹਿ ਸਕਦੇ ਕਿ ਜਿਹੜਾ ਬਿਜ਼ਨਸ ਨੂੰ ਲੱਖਾਂ ਦਾ ਤੇ ਇਹਦੇ 'ਚ ਐਕਸਾਈਟਮੈਂਟ ਜਿਹੜੀ ਹੈਗੀ ਹੈ, ਜੋ ਕਿ ਲਾਗਤ ਘੱਟ ਔਰ ਮੁਨਾਫਾ ਜ਼ਿਆਦਾ, ਉਹ ਸਾਫ਼ ਤੌਰ ਤੇ ਮੌਸਮ ਵੀ ਜਿਹੜਾ ਵਾ ਕਿਸੇ ਵੀ ਮੌਸਮ ਤੇ ਇਸ ਨੂੰ ਲਗਾਇਆ ਜਾ ਸਕਦਾ ਹੈ ਤੇ ਬਹੁਤ ਘੱਟ ਸਮਾਂ ਲੈ ਕੇ ਆਪਣਾ ਰਿਜ਼ਲਟ ਦੇ ਦਿੰਦੀ ਹੈ।
ਹਾਂਜੀ, ਨਹੀਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਕਿਸੇ ਵੀ ਟਾਈਮ ਲਾ ਸਕਦੇ ਹਾਂ। ਜਿਵੇਂ ਇਹਨੂੰ ਜਦੋਂ ਆਪਾਂ ਬਿਜਾਈ ਕਰਦੇ ਹਾਂ ਉਸ ਟਾਈਮ ਤਕਰੀਬਨ ਸਾਨੂੰ ਤੇਈ ਚੌਵੀ ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਚਾਹੀਦਾ ਇਹਨੂੰ ਉੱਗਣ ਦੇ ਲਈ, ਯਾਨੀ ਜਿਹੜੀਆਂ ਉਹ ਕੰਡੀਸ਼ਨਸ ਨੇ ਆਪਾਂ ਨੂੰ ਅਕਤੂਬਰ ਨਵੰਬਰ ਤੱਕ ਇਹਦਾ ਮਤਲਬ ਸਹੀ ਟਾਈਮ ਮਿਲ ਜਾਂਦਾ।
ਜੀ
ਅਤੇ ਇਹ ਜਿਹੜੀ ਪਲਾਂਟਿੰਗ ਆ ਆਪਾਂ ਸਟੈਗਰਡ ਪਲਾਂਟਿੰਗ ਕਰਦੇ ਹਾਂ। ਸਟੈਗਰਡ ਦਾ ਮਤਲਬ ਵੀ ਆਪਾਂ ਪੰਦਰਾਂ ਪੰਦਰਾਂ ਦਿਨਾਂ 'ਤੇ ਇਹਦੀ ਪਲਾਂਟਿੰਗ ਕਰ ਲੈਂਦੇ ਹਾਂ ਜਦੋਂ ਆਪਾਂ ਕਮਰਸ਼ੀਅਲੀ ਲਾਉਣਾ।
ਜੀ ਜੀ
ਮਤਲਬ ਜੇ ਤਾਂ ਕਿਸੇ ਨੇ ਘਰ ਦੇ ਵਿੱਚ ਹੀ ਲਾਉਣਾ, ਥੋੜ੍ਹੇ ਹੀ ਫੁੱਲ ਲਾਉਣੇ ਆ, ਸੌ ਗੱਠਾ ਲਾਉਣਾ, ਪੰਜਾਹ ਲਾਉਣੇ ਆ, ਉਹ ਤਾਂ ਸਿਰਫ ਚਾਹੇ ਅਕਤੂਬਰ ਦੇ ਪਹਿਲੇ ਹਫ਼ਤੇ ਲਾ ਲਓ ਜਾਂ ਨਵੰਬਰ 'ਚ।
ਹਾਂਜੀ ਜੀ।
ਅਤੇ ਜਦੋਂ ਆਪਾਂ ਵਪਾਰਕ ਪੱਧਰ ਤੌਰ 'ਤੇ ਇਹਦੀ ਖੇਤੀ ਕਰ ਰਹੇ ਹਾਂ, ਫਿਰ ਸਾਨੂੰ ਇਹਦੀ ਪਲਾਂਟਿੰਗ ਥੋੜ੍ਹੇ ਥੋੜ੍ਹੇ ਵਕਫੇ ਦੇ ਨਾਲ ਕਰਦੇ ਹਾਂ, ਤਾਂ ਕਿ ਜਿਹੜੇ ਫੁੱਲ ਨੇ ਉਹ ਵੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਆਉਂਦੇ ਰਹਿਣ ਅਤੇ ਮਾਰਕੀਟ 'ਚ ਸਾਨੂੰ ਕੋਈ ਉਹਦੀ ਪ੍ਰੋਬਲਮ ਨਾ ਆਵੇ।
ਠੀਕ ਹੈ। ਸੋ ਜਾਂਦੇ ਤਾਂ ਮੈਮ ਕੀ ਕਹਿਣਾ ਚਾਹੋਗੇ ਕਿਸਾਨ ਵੀਰਾਂ ਨੂੰ?
ਅ, ਕਿਸਾਨ ਵੀਰਾਂ ਨੂੰ ਇਹੀ ਆ ਜੀ, ਵੈਸੇ ਇਹ ਜਿਵੇਂ ਕੋਈ ਵੀ ਫਾਰਮਰ ਆ, ਪਹਿਲਾਂ ਛੋਟੇ ਲੈਵਲ ਤੋਂ ਸ਼ੁਰੂ ਕਰਕੇ, ਕਹਿ ਲਓ ਅੱਧੇ ਕਨਾਲ ਤੋਂ, ਇੱਕ ਕਨਾਲ ਤੋਂ, ਦੋ ਕਨਾਲ ਤੋਂ, ਫਿਰ ਇਹਨੂੰ ਅੱਗੇ ਆਪਣਾ ਆਪਣਾ ਮਟੀਰੀਅਲ ਤਿਆਰ ਕਰਕੇ ਅੱਗੇ ਇਹਨੂੰ ਵਧਾ ਕੇ ਮਤਲਬ ਜ਼ਿਆਦਾ ਪ੍ਰੋਫਿਟ ਲੈ ਸਕਦਾ। ਪਰ ਜੇ ਆਪਾਂ ਕਹੀਏ ਵੀ ਇੱਕ ਵਾਰੀ ਆਪਾਂ ਬਹੁਤ ਖਰਚਾ ਕਰਕੇ ਦੋ ਏਕੜ ਲਾਉਣੇ ਆ, ਤਿੰਨ ਲਾਉਣੇ ਆ, ਤੇ ਉਹਨੂੰ ਅਸੀਂ ਮਾਰਕੀਟ ਵੀ ਨਾ ਮੈਨੇਜ ਕਰ ਸਕੀਏ, ਉਹਦੇ ਨਾਲੋਂ ਇਹ ਐਡਵਾਈਸ ਆ ਕਿ ਉਹ ਆਪਣੇ ਪਲਾਂਟ ਮਟੀਰੀਅਲ ਤਿਆਰ ਕਰਕੇ ਫਿਰ ਅੱਗੇ ਵਧਣ, ਵਧਾਉਣ ਏਰੀਆ ਨੂੰ।
ਬਹੁਤ ਬਹੁਤ ਸ਼ੁਕਰੀਆ ਮੈਮ।
ਹਾਂਜੀ, thank.
ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰਿਓ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।